ਸਵਾਗਤ ਹੈ, ਤੁਸੀਂ ਦੇਖ ਰਹੇ ਹੋ NOI 24 channel. Crime ਅਤੇ Traffic ਦੀਆਂ ਸਮੱਸਿਆਵਾਂ ਨੂੰ ਲੈ ਕੇ Moga ਦੇ SSP ਨੇ ਕੀਤੀ ਪ੍ਰੈਸ ਵਾਰਤਾਲਾਪ। ਪ੍ਰੈਸ ਵਾਰਤਾਲਾਪ ਦੌਰਾਨ SSP Moga ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
DGP ਸਾਹਿਬ ਪੰਜਾਬ ਅਤੇ DIG ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹਾਂ। ਹੁਣ ਪੁਲਿਸ ਦੀ ਵਿਜ਼ਿਬਿਲਿਟੀ ਸ਼ਹਿਰਾਂ ਦੇ ਵਿੱਚ ਵਧਾਉਣ ਲਈ ਤੇ ਸਟਰੀਟ Crime ਨੂੰ ਠੱਲ੍ਹ ਪਾਉਣ ਲਈ ਅਸੀਂ ਮੋਗੇ ਸ਼ਹਿਰ ਦੇ ਵਿੱਚ 9 ਪਰਮਾਨੈਂਟ PCR ਦੇ ਤੇ Traffic ਦੇ ਹਾਲਟ ਪੁਆਇੰਟਸ ਬਣਾਏ ਨੇ। ਅਸੀਂ 9 ਜਿਹੜੇ ਥਾਵਾਂ ਹੈਗੀਆਂ ਨੇ, ਜਿਹੜੇ ਮੇਨ ਭੀੜ ਭਾੜ ਵਾਲੇ ਏਰੀਏ ਨੇ ਉੱਥੇ ਜਾਂ ਸ਼ਹਿਰ ਦੇ ਐਂਟਰੀ ਐਗਜ਼ਿਟ ਪੁਆਇੰਟਸ ਨੇ, ਉੱਥੇ ਅਸੀਂ ਬੀਟ ਬਾਕਸ ਰਖਾਏ ਨੇ। ਇਹ PCR ਦੇ ਮੁਲਾਜ਼ਮਾਂ ਦਾ ਹਾਲਟ ਪੁਆਇੰਟ ਵੀ ਹੋਊਗਾ ਤੇ ਨਾਲੇ ਜਿਹੜੀ Traffic ਦੀ ਪ੍ਰੋਬਲਮ ਹੈਗੀ ਹੈ, ਉਹਨੂੰ ਵੀ ਇਹ ਮੋਨੀਟਰ ਕਰਨਗੇ, ਰੈਗੂਲੇਟ ਕਰਨਗੇ ਤੇ ਜਿਹੜੇ ਸਟਰੀਟ Crime ਹੈ, ਉਹਨੂੰ ਵੀ ਠੱਲ੍ਹ ਪਾਉਣ 'ਚ ਇਹ ਤੋਂ ਮਦਦ ਮਿਲਣਗੀ। ਇਸ ਤੋਂ ਇਲਾਵਾ ਜਿਹੜੇ ਵੀ ਇਹ 9 ਪੁਆਇੰਟਸ ਨੇ, ਇਹਦੇ ਵਿੱਚ ਮੁਲਾਜ਼ਮਾਂ ਦੇ ਵੈਲਫੇਅਰ ਲਈ ਵੀ ਇੱਕ ਇਨੀਸ਼ੀਏਟਿਵ Moga ਪੁਲਿਸ ਦਾ ਹੈਗਾ। ਜਿਹੜੀ ਗਰਮੀ, ਠੰਡ ਜਾਂ ਫਿਰ ਕੋਈ ਮੀਂਹ ਪੈ ਰਿਹਾ ਹੈ, ਉੱਥੇ ਵੀ ਮੁਲਾਜ਼ਮਾਂ ਦੇ ਪਹਿਲੇ ਕੋਈ ਹਾਲਟ ਪੁਆਇੰਟਸ ਨਹੀਂ ਸੀ ਹੈਗੇ। ਹੁਣ ਇੱਥੇ ਆਪਣੇ ਪਰਮਾਨੈਂਟ ਹਾਲਟ ਪੁਆਇੰਟਸ ਤੇ ਆਪਣੀ ਬੀਟ ਦੇ ਵਿੱਚ ਪੈਟਰੋਲਿੰਗ ਕਰਨ ਤੋਂ ਬਾਅਦ ਅਵੇਲੇਬਲ ਹੋਣਗੇ। ਜੇ ਕਿਸੇ ਸ਼ਹਿਰ ਦੇ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਜਾਂ ਪੁਲਿਸ ਦੀ ਮਦਦ ਚਾਹੀਦੀ ਹੈ, ਆਪਣੇ ਨੀਅਰੈਸਟ ਬੀਟ ਪੁਆਇੰਟ ਤੇ ਪੁਲਿਸ ਨੂੰ ਕੰਟੈਕਟ ਕਰ ਸਕਦੇ ਆ। 24/7 ਇੱਥੇ ਮੁਲਾਜ਼ਮ ਜਿਹੜੇ ਨੇ ਅਵੇਲੇਬਲ ਰਹਿਣਗੇ। ਕੰਟੈਕਟ ਨੰਬਰ ਬੇਸਿਕਲੀ ਹੁਣ ਅਸੀਂ ਕੰਟਰੋਲ ਰੂਮ ਦੇ ਲਾਏ ਨੇ, ਜਿਹੜਾ Moga ਪੁਲਿਸ ਦਾ ਕੰਟਰੋਲ ਰੂਮ ਹੈ, ਉਹ ਤੋਂ ਇਹਨਾਂ ਨੂੰ ਇਨਫੋਰਮੇਸ਼ਨ ਆ ਜਾਊਗੀ, ਕਿਉਂਕਿ ਮੁਲਾਜ਼ਮਾਂ ਦੀ ਕਈ ਵਾਰੀ ਰੂਟੀਨ 'ਚ ਬਦਲੀਆਂ ਹੁੰਦੀ ਰਹਿੰਦੀ ਹੈ, ਪਰ ਇਹ Moga ਪੁਲਿਸ ਦੇ ਕੰਟਰੋਲ ਰੂਮ ਦੇ ਨਾਲ ਇਨ ਟੱਚ ਰਹਿਣਗੇ ਤੇ ਜਿਹੜਾ ਲੋਕਲ ਪੁਲਿਸ ਸਟੇਸ਼ਨ ਹੈ, ਉਹਦੇ ਨਾਲ ਵੀ ਇਨ ਟੱਚ ਰਹਿਣਗੇ। ਇਹਦੇ ਵਿੱਚ ਟੋਟਲ 4 ਪੁਲਿਸ EMPLOYEE posted ਹੋਏਗੇ ਨੇ, ਜਿਹੜੇ 12-12 ਘੰਟੇ ਦੀ ਸ਼ਿਫਟ ਵਾਈਜ਼ ਡਿਊਟੀ ਕਰਨਗੇ, ਦੋ ਐਟ ਏ ਟਾਈਮ ਹਾਜ਼ਰ ਰਹਿਣਗੇ। ਇਸ ਤੋਂ ਇਲਾਵਾ ਜਿਹੜੀ Traffic ਦੀ ਸਮੱਸਿਆ ਹੈ, ਉਹਦੇ ਲਈ ਵੀ ਸਾਡੀ ਕੰਟੀਨਿਊਅਸ ਮਿਊਨਸੀਪਲ ਕਾਰਪੋਰੇਸ਼ਨ ਕਮਿਸ਼ਨਰ ਤੇ ਜਿਹੜੇ SDM ਸਾਹਿਬ ਹੈਗੇ, ਉਹਨਾਂ ਦੇ ਨਾਲ ਕੰਟੀਨਿਊਅਸ ਸਾਡੀਆਂ ਮੀਟਿੰਗਾਂ ਚੱਲਣ ਰਹੀ ਹੈ। ਉਹਦੇ ਲਈ ਵੀ ਅਸੀਂ ਪਲੈਨਿੰਗ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ Traffic ਦੇ ਵੀ ਜਿਹੜੀ ਸਮੱਸਿਆ ਹੈ, ਉਹਦਾ ਹੱਲ ਕਰਾਂਗੇ। ਪਹਿਲਾਂ ਕਾਰਪੋਰੇਸ਼ਨ ਵੱਲੋਂ CCTV ਕੈਮਰੇ ਲਗਾਏ ਗਏ ਸੀ, ਹੁਣ ਸਾਡੇ CCTV ਕੈਮਰੇ ਦੀ ਜਿਹੜਾ ਇਨੀਸ਼ੀਏਟਿਵ ਹੈ, ਉਹ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ 100 ਦੇ ਕਰੀਬ ਕੈਮਰੇ ਅਸੀਂ ਪੂਰੇ ਸ਼ਹਿਰ ਦੇ ਵਿੱਚ ਤੇ ਐਂਟਰੀ ਐਗਜ਼ਿਟ ਪੁਆਇੰਟਸ ਤੇ ਅਸੀਂ ਲਗਵਾ ਰਹੇ ਹਾਂ, ਜਿਨ੍ਹਾਂ ਦਾ ਕੰਟਰੋਲ ਰੂਮ ਪੁਲਿਸ ਜਿਹੜੇ DPO ਹੈ, ਉਹਦੇ ਵਿੱਚ ਹੀ ਅਸੀਂ ਇਸਟੈਬਲਿਸ਼ ਕਰ ਰਹੇ ਹਾਂ। ਆਹ ਪ੍ਰੋਜੈਕਟ ਵੀ ਸਾਡਾ ਜਲਦੀ ਪੂਰਾ ਹੋ ਜਾਊਗਾ। ਇਹਦੇ ਵਿੱਚ ਅਸੀਂ ANPR cameras ਵੀ ਲਗਾ ਰਹੇ ਹਾਂ, ਜਿਹੜੇ ਆਟੋਮੈਟਿਕਲੀ ਨੰਬਰ ਪਲੇਟ ਰੀਡ ਕਰਨਗੇ ਤੇ ਜਿਹੜੇ ਵੀ ਕੋਈ ਵਹੀਕਲ ਹੈ, ਜੇ ਕੋਈ Crime ਦੇ ਵਿੱਚ ਇਨਵੋਲਵ ਹੈ, ਉਹਦੀ ਵੀ ਇੰਟੀਮੇਸ਼ਨ ਸਾਡੇ ਕੋਲ ਆ ਜਾਏਗੀ। ਇਸ ਤੋਂ ਇਲਾਵਾ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ, ਅਵੇਅਰਨੈਸ ਡਰਾਈਵ, ਉਹ ਅਸੀਂ ਸਟਾਰਟ ਕੀਤੀ ਹੈ। ਉਹਦੇ ਵਿੱਚ 10 ਤਰੀਕ ਨੂੰ ਅਸੀਂ ਸਾਈਕਲ ਰੈਲੀ ਕਰਵਾ ਰਹੇ ਹਾਂ ਤੇ 11 ਤਰੀਕ ਨੂੰ ਅਸੀਂ ਸਪੋਰਟਸ ਮੀਟ ਕਰਵਾ ਰਹੇ ਹਾਂ। ਉਹਦੀ ਵੀ ਸਾਰੀ ਡਿਟੇਲ ਅਸੀਂ ਹੁਣ ਤੁਹਾਡੇ ਨਾਲ ਸਾਂਝੀ ਕਰਾਂਗੇ। ਡਰੱਗਸ ਦੇ ਅਗੇਂਸਟ ਜਿਹੜੀ ਅਵੇਅਰਨੈਸ ਡਰਾਈਵ ਹੈ, ਉਹ ਅਸੀਂ ਸਟਾਰਟ ਕੀਤੀ ਹੈ। ਇਸ ਤੋਂ ਇਲਾਵਾ ਸਾਡੀ ਕਾਰਵਾਈ ਜਿਹੜੀ ਹੈ ਨਸ਼ਾ ਸਮਗਲਰਾਂ ਦੇ ਕੰਟੀਨਿਊਅਸ ਚੱਲ ਰਹੀ ਹੈ। ਪਿਛਲੇ ਸਾਲ ਵੀ ਅਸੀਂ ਕਾਫੀ ਸਮਗਲਰ ਫੜੇ ਸੀ, ਕਾਫੀ ਹੈਵੀ ਕੁਆਂਟੀਟੀ ਦੇ ਵਿੱਚ ਰਿਕਵਰੀ ਵੀ ਹੋਈ ਸੀ। ਇਸ ਸਾਲ ਵੀ ਅਸੀਂ ਹੁਣ ਦੋਲੇਵਾਲ ਦੇ ਜਿਹੜੇ ਦੋ ਡਰੱਗ ਸਮਗਲਰ ਨੇ, ਉਹਨਾਂ ਦੀ 1 ਕਰੋੜ 55 ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ। ਉਹਦੇ ਫਰੀਜ਼ਿੰਗ ਆਰਡਰ ਸਾਨੂੰ ਕੱਲ੍ਹ ਹੀ ਮਿਲੇ ਨੇ। ਅੱਜ ਜਿਹੜੇ ਕੰਸਰਨਡ ਪੁਲਿਸ ਆਫੀਸਰਸ ਹੈਗੇ, ਉਹ ਉਹਨਾਂ ਦੇ ਘਰਾਂ 'ਚ ਜਾ ਕੇ ਫਰੀਜ਼ਿੰਗ ਆਰਡਰ ਪੇਸਟ ਕਰਨਗੇ। ਉਹਦੇ ਬਾਰੇ ਵੀ ਤੁਹਾਨੂੰ ਸਾਰੀ ਡਿਟੇਲ ਜਿਹੜੀ ਹੈ, ਉਹ ਸਾਂਝਾ ਕਰਾਂਗੇ।